ਇਹਨੂੰ ਕਹਿੰਦੇ 300 ਸਾਲ ਪੁਰਾਣੀ ਹੈ, 300 ਸਾਲ ਹੋ ਗਿਆ ਇਹਨੂੰ ਬਣੀ ਨੂੰ, ਤੇ ਅਜੇ ਤੱਕ ਵੀ ਇਹ ਮਤਲਬ ਤੁਸੀਂ ਦੇਖੋਗੇ ਜਿਵੇਂ ਜਿਵੇਂ ਪੁਰਾਣੀ ਹੁੰਦੀ ਜਾਂਦੀ ਹੈ, ਉਦੋਂ ਇਹਦਾ ਹੋਰ ਵੀ ਇਹ ਸੋਹਣੀ ਹੁੰਦੀ ਜਾਂਦੀ ਆ। ਆ ਵਿੱਚੋਂ ਦੇਖੋ ਤੁਸੀਂ, ਬੜੀ ਕਲਾਕਾਰੀ 3 ਸਾਲ ਪੁਰਾਣੀਆਂ ਪੌੜੀਆਂ।
ਆ ਪੌੜੀਆਂ ਵੀ ਦੇਖੋ ਬਾਈ ਤੁਸੀਂ,
ਵੈਸੇ ਕੋਈ ਦਿਖਾਉਣ ਦਾ ਰੀਜ਼ਨ ਮੈਂ ਇੱਕ ਇਹ ਹੈਗਾ, ਮੈਂ ਇੱਕ ਆਹ ਚੀਜ਼ ਦੇਖੀ ਇੱਥੇ, ਤੁਸੀਂ ਆਹ ਦੇਖੋ, ਆਹ ਬਣੇ ਹੋਏ, ਇੱਧਰ ਵੀ ਬਣੇ ਹੋਏ ਆ ਤੇ ਆਹ ਥੱਲੇ ਤੇ ਉੱਪਰ ਵੀ ਬਣੇ ਹੋਏ ਆ, ਲਾਸਟ ਤੱਕ ਬਣੇ ਹੋਏ ਆ। ਆਹ ਬਈ ਜਿਹੜਾ ਖੂਹ ਹੈਗਾ ਇਹ ਵੀ 300 ਸਾਲ ਪੁਰਾਣਾ ਗਾ, ਠੀਕ ਆ ਜੀ। ਤੇ ਇਹਦੇ ਵਿੱਚ ਤੁਸੀਂ ਆਹ ਦੇਖ ਲਓ ਪਾਣੀ ਉੱਪਰ ਹੀ ਹੈਗਾ।
ਜੈਪੁਰ ਆ ਬਾਈ ਜਿਹੜਾ
ਇਹਨਾਂ ਚੀਜ਼ਾਂ ਕਰਕੇ ਬੜਾ ਮਸ਼ਹੂਰ ਆ, ਮਤਲਬ ਜਿਹੜੀ ਆਹ ਚੀਜ਼ਾਂ ਬਣੀਆਂ ਹੋਈਆਂ ਹਨਾ, ਕਲਾਕਾਰੀ ਹੈਗੀ ਇਹਨਾਂ ਦੀ, ਇਹ ਬੜੀ ਸੋਹਣੀ ਹੈਗੀ ਆ, ਤੁਸੀਂ ਖੁਦ ਆਪ ਹੀ ਦੇਖ ਲਓ।
ਟਾਈਮ ਹੋ ਗਿਆ ਬਾਈ 7:15 ਤੇ ਅਸੀਂ ਸਵੇਰ ਦੇ ਕਮਰੇ ਚੋਂ ਨਿਕਲੇ ਹੋਏ ਆਂਗੇ ਤੇ ਹੁਣ ਜਾਂਦੇ ਆ ਕਮਰੇ 'ਚ। ਸਾਰਾ ਜੈਪੁਰ ਘੁੰਮ ਲਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਟਾਈਮ ਖੜੇ ਆ ਅਸੀਂ ਜੈਪੁਰ ਜੀ। ਟਾਈਮ ਹੋ ਗਿਆ 10 ਵੱਜ ਗਏ ਸਵੇਰ ਦੇ ਤੇ ਹੁਣ ਚੱਲਦੇ ਆ ਅਸੀਂ ਸ਼ਹਿਰ ਵੱਲ ਨੂੰ ਤੇ ਜਾਂਦੇ ਆ ਹਵਾ ਮਹਿਲ 'ਚ ਤੇ ਕੀ ਕੀ ਅੱਜ ਚੀਜ਼ ਜਿਹੜੀਆਂ ਦੇਖਣ ਵਾਲੀਆਂ ਕੁਝ ਵੀ ਅਸੀਂ ਉੱਥੇ ਜਾਵਾਂਗੇ। ਚਾਰ ਪੰਜ ਚੀਜ਼ਾਂ ਜਿਹੜੀਆਂ ਦੇਖਣ ਵਾਲੀਆਂ, ਜਲ ਮਹਿਲ ਹੋ ਗਿਆ, ਹਵਾ ਮਹਿਲ ਹੋ ਗਿਆ, ਇੱਕ ਪਤਾ ਨਹੀਂ ਕੀ ਮਿਊਜ਼ੀਅਮ ਆ ਕੋਈ ਸ਼ਹਿਰ ਜਾਗਾ, ਤੇ ਅਸੀਂ ਸਾਰੇ ਕਿਤੇ ਜਾ ਕੇ ਆਵਾਂਗੇ। ਤੇ ਮੋਟਰਸਾਈਕਲ ਸਾਡੇ ਕੋਲ ਆ, ਸਪਲੈਂਡਰ ਤੁਹਾਨੂੰ ਪਤਾ ਹੀ ਆ, ਪਿੰਡੋਂ ਜਿਹੜਾ ਲੈ ਕੇ ਆਏ ਆਂਗੇ, ਇਹਦੇ ਤੇ ਜਾਵਾਂਗੇ।
ਆ ਮਹਿਲ 'ਚ ਅਸੀਂ ਅੰਦਰ ਆ ਗਏ ਜੀ। ਬੜਾ ਸੋਹਣਾ ਗਾ ਤੇ ਬੜੇ ਲੋਕ ਫਿਰਦੇ ਹੈਗੇ, ਫੋਟੋਆਂ ਫਾਟੋਆਂ ਕਰਾਈ ਜਾਂਦੇ ਹੈਗੇ। ਬਹੁਤ ਲੋਕ ਫੋਰਨ ਦੇ ਵੀ ਇੱਥੇ ਆਏ ਹੋਏ ਹੈਗੇ, ਬੜੇ ਆਉਂਦੇ ਆ ਲੋਕ ਘੁੰਮਣ ਘਮਾਉਣ ਇੱਥੇ। ਤੇ ਬਾਕੀ ਜੇ ਤੁਸੀਂ ਇਹਦੀ ਪੂਰੀ ਡਿਟੇਲ 'ਚ ਵੀਡੀਓ ਦੇਖਣੀ ਆ ਤਾਂ ਉਹ ਆਪਣੇ ਚੈਨਲ ਤੇ ਤੁਹਾਨੂੰ ਮਿਲ ਜੂਗੀ।
ਬਾਈ ਜੇ ਇਹਦੀ ਪੂਰੀ ਵੀਡੀਓ ਦੇਖਣੀ ਆ ਹਵਾ ਮਹਿਲ ਦੀ ਤਾਂ ਤੁਹਾਨੂੰ ਲਿੰਕ ਨਾ ਆਪਣੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ, ਠੀਕ ਆ ਜੀ। ਤੇ ਉਹਦੇ 'ਚ ਪੂਰੀ ਡਿਟੇਲ ਦਿੱਤੀ ਹੋਈ ਆ, ਜਾ ਕੇ ਤੁਸੀਂ ਦੇਖ ਸਕਦੇ ਹੋਗੇ।
ਉਹ ਪਤਲੀ ਕਮਰੀਆ ਬੋਲੇ ਆਏ ਆਏ ਆਏ, ਤਿਰਛੀ ਨਜ਼ਰੀਆ ਬੋਲੇ ਆਏ ਆਏ, ਪਤਲੀ ਕਮਰੀਆ ਬੋਲੇ ਆਏ ਆਏ ਆਏ, ਉਹ ਪੱਲੋ ਲੱਟੀ ਕੇ ਗੋਰੀ ਕੋ ਪੱਲਾ।
ਜੰਤਰ ਮੰਤਰ ਅਸੀਂ ਸਾਰਾ ਘੁੰਮ ਲਿਆ ਜੀ, ਠੀਕ ਆ ਜੀ। ਇਹਦੀ ਵੀਡੀਓ ਅਸੀਂ ਜਾਂ ਹੋ ਗਿਆ ਹਵਾ ਮਹਿਲ ਹੋ ਗਿਆ, ਜਲ ਮਹਿਲ ਹੋ ਗਿਆ, ਸਾਰਾ ਕੁਝ ਜਿਹੜਾ ਵੀ ਕੁਛ ਇੱਥੇ ਦੇਖਣ ਵਾਲਾ ਉਹਨਾਂ ਦੀ ਵੀਡੀਓ ਅਲੱਗ ਪਾਵਾਂਗੇ ਅਸੀਂ ਤੇ ਆ ਬਲੌਗ ਅਲੱਗ ਪਾਵਾਂਗੇ। ਇਹ ਭਾਈ ਸਾਹਿਬ ਮੈਂ ਬਲੌਗ ਬਣਾਉਂਦਾ ਫਿਰਦਾ, ਵੀਡੀਓ ਬਣਾਉਂਦਾ ਫਿਰਦਾ, ਇਹ ਚੱਕ ਕੇ ਕੈਮਰਾ ਹੋਰ ਹੀ ਚੱਕ ਕੇ ਮੂੰਹ ਤੁਰਿਆ ਫਿਰਦਾ ਕਿਸੇ ਨਾ ਕਿਸੇ ਪਾਸੇ। ਫੋਟੋ ਕੋਈ ਖਿੱਚੀ ਆ ਕਿ ਨਹੀਂ?
ਤੂੰ ਖੜ ਕੇ ਲਿਆ।
ਹੁਣ ਇੱਥੋਂ ਬਾਈ ਅੱਗੇ ਇੱਕ ਹੋ ਉੱਪਰ ਨਾ ਪਹਾੜ ਤੇ ਕਿਲਾ ਗਾ, ਦੇਖਦੇ ਆਂਗੇ ਅਸੀਂ ਉੱਥੇ ਜਾਣ ਦੀ ਕੋਸ਼ਿਸ਼ ਕਰਦੇ ਆਂਗੇ। ਬਿਲਕੁਲ ਸਾਹਮਣੇ ਉਹ ਜਿਹੜਾ ਦਿਖੀ ਜਾਂਦਾ ਗਾ, ਉੱਥੇ ਜਾਣ ਦੀ ਕੋਸ਼ਿਸ਼ ਕਰਦੇ ਆਂ, ਦੇਖਦੇ ਆਂ ਉਹ ਕਿਹੜਾ ਕਿਲਾ ਗਾ, ਕੀ ਗੱਲਬਾਤ ਆ ਉਹਦੀ। ਹੁਣ ਅਸੀਂ ਪਹੁੰਚ ਗਏ ਬਾਈ ਪਹਾੜਾਂ ਦੇ ਵਿੱਚ ਰਾਇਲ, ਇਹਦਾ ਨਾਮ ਹੈਗਾ Royal Gaitor. Gaitor ਹੀ ਯਾਰ ਆਪਾਂ Gaitor ਹਨਾ।
Royal Gate.
ਤੇ 30 ਰੁਪਏ ਅੰਦਰ ਜਾਣ ਦੀ ਇੱਕ ਜਣੇ ਦੀ ਟਿਕਟ ਹੈਗੀ। ਆ ਤੁਸੀਂ ਪਹਾੜ ਦੇਖ ਲਓ। ਤੇ ਆ ਜਿਹੜੀਆਂ ਇੱਧਰ ਪੌੜੀਆਂ ਜਾਂਦੀਆਂ ਬਾਈ, ਇਹ ਉੱਪਰ ਕਿਹਦਾ ਮੰਦਿਰ ਹੈਗਾ?
Ganesh ji.
Ganesh ji ਦਾ ਉੱਪਰ ਮੰਦਿਰ ਹੈਗਾ। 400 ਪੌੜੀਆਂ ਇਹ ਉੱਪਰ ਚੜ੍ਹ ਕੇ ਤੁਹਾਨੂੰ ਥੋੜਾ ਜ਼ੂਮ ਕਰਕੇ ਦਿਖਾ ਦਿੰਦਾ ਗਾ। ਉਹ ਬਿਲਕੁਲ ਉੱਪਰ ਨੂੰ ਉਹ ਜਾਂਦੀਆਂ, 400 ਪੌੜੀਆਂ ਉੱਪਰ ਜਾਣਾ ਪੈਂਦਾ ਗਾ। ਗਣੇਸ਼ ਜੀ ਦਾ ਮੰਦਿਰ ਹੈਗਾ। ਤੇ ਅਸੀਂ ਜਾਂਦੇ ਆ ਇੱਧਰ।
ਦੋ ਟਿਕਟਾਂ ਲੈ ਲਈਆਂ ਜੀ 60 ਰੁਪਏ ਦੀਆਂ। ਤੇ ਆ ਤੁਸੀਂ ਦੇਖੋ, ਜਿਹੜਾ ਜੈਪੁਰ ਆ ਬਈ, ਜਿਹੜਾ ਇਹਨਾਂ ਚੀਜ਼ਾਂ ਕਰਕੇ ਬੜਾ ਮਸ਼ਹੂਰ ਆ। ਮਤਲਬ ਜਿਹੜੀ ਆ ਚੀਜ਼ਾਂ ਬਣੀਆਂ ਹੋਈਆਂ ਹਨਾ, ਕਲਾਕਾਰੀ ਹੈਗੀ ਇਹਨਾਂ ਦੀ, ਇਹ ਬੜੀ ਸੋਹਣੀ ਹੈਗੀ ਆ। ਤੁਸੀਂ ਖੁਦ ਆਪ ਹੀ ਦੇਖ ਲਓ, ਮਤਲਬ ਇਹ ਜੀ ਲੱਗਦਾ ਇੱਥੇ ਆ ਕੇ ਯਾਰ, ਪੂਰਾ ਜਾਣ ਨੂੰ ਜੀ ਨਹੀਂ ਕਰਦਾਗਾ। ਵੈਸੇ ਤਾਂ ਪੰਜਾਬ ਨਾਲੋਂ ਸੋਹਣਾ ਤਾਂ ਕੁਝ ਹੈ ਨਹੀਂਗਾ, ਤੇ ਹਰੇਕ ਕਿਸੇ ਵੀ ਸਿਟੀ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ ਬਈ, ਇਹ ਵੀ ਬਹੁਤ ਸੋਹਣਾ ਬਈ ਏਰੀਆ ਪਹਾੜਾਂ ਦੇ ਵਿੱਚ ਆ। ਛੋਟਾ ਜਿਹਾ, ਛੋਟਾ ਨਹੀਂ ਕਹਿ ਸਕਦੇ, ਕਾਫੀ ਵੱਡਾ ਪਹਾੜ ਆ। ਵੈਸੇ ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਇਲਾਕਾ ਸਾਰਾ ਪੱਧਰਾ ਹੀ ਹੈਗਾ, ਤੇ ਆਹ ਇੱਕ ਪਹਾੜ ਆਉਂਦਾ ਗਾ, ਉੱਥੇ ਆਏ ਆ ਹੁਣ ਆਪਾਂ। ਤੇ ਕਹਿੰਦੇ ਬਈ ਜਿਹੜਾ ਇਹਦੇ 'ਚ ਇਹ ਪੱਥਰ ਲੱਗਿਆ ਨਾ, ਇਹ ਬਣਿਆਗਾ, ਤੇ ਬੜਾ ਮਹਿੰਗਾ ਪੱਥਰ ਹੈਗਾ ਕੋਈ, ਠੀਕ ਹੈ, ਜਿਹੜਾ ਬਣਿਆ ਹੋਇਆ ਹੈਗਾ। ਤੇ ਆਹ ਜਿਹੜੀ ਹੱਥ ਦੀ ਇਹਨਾਂ ਦੀ ਕਲਾ ਤੁਸੀਂ ਦੇਖ ਲਓ, ਇਹ ਸਾਰੀ ਹੱਥ ਦੀ ਕਲਾ ਨਾਲ ਬਣਿਆ ਹੋਇਆ ਹੈਗਾ। ਤੁਹਾਨੂੰ ਇਹਦੇ ਦੋ ਤਿੰਨ ਪਾਰਟ ਆਗੇ, ਉਹ ਪਿੱਛੇ ਵੀ ਹੈਗਾ ਗਾ। ਬਾਈ ਕਹਿੰਦਾ ਤੁਸੀਂ ਸਾਰਾ ਆਰਾਮ ਨਾਲ ਘੁੰਮ ਕੇ ਆਓ। ਤੇ ਜੇ ਤੁਹਾਨੂੰ ਕਦੇ ਤੁਸੀਂ ਜੈਪੁਰ ਆਉਣੇ ਹੋਗੇ ਤੇ ਬਾਈ, ਠੀਕ ਹੈ ਨਾ, ਇਸ ਜਗ੍ਹਾ ਤੇ ਵੀ ਜ਼ਰੂਰ ਆਉਣਾ। ਮੈਂ ਤੁਹਾਨੂੰ ਇਹਦੀ ਲੋਕੇਸ਼ਨ ਵੀ ਦੱਸੂਗਾ ਵੀ ਕਿੱਥੇ। ਵੈਸੇ ਤਾਂ ਇਹ ਦਿਖਦਾ ਹੀ ਆ ਪਹਾੜ ਨੇੜੇ ਤੇੜੇ ਇੱਕ ਹੀ ਹੈਗਾ, ਇਹ ਉੱਪਰੋਂ ਦਿਖਦਾ ਹੈਗਾ। ਸ਼੍ਰੀ ਗਣੇਸ਼ ਜੀ ਦਾ ਮੰਦਿਰ ਹੈਗਾ ਸਾਹਮਣੇ, ਤੁਹਾਨੂੰ ਪਤਾ ਲੱਗ ਹੀ ਜਾਊਗਾ ਉੱਪਰ ਬਿਲਕੁਲ। ਬਸ ਉਹ ਕਹਿ ਦਿਓ ਆਟੋ ਵਾਲਾ, ਕਿਵੇਂ ਵੀ ਤੁਸੀਂ ਜਿਵੇਂ ਵੀ ਆਉਣੇ ਹੋ, ਤੁਸੀਂ ਆ ਹੀ ਜਾਓਗੇ। ਅੱਗੇ ਜਾਣ ਦਾ ਰਸਤਾ ਜੀ ਇੱਧਰ ਦੀ ਆ, ਛੋਟਾ ਜਿਹਾ ਗੇਟ ਬਣਿਆ ਹੋਇਆ ਹੈਗਾ। ਇਹ ਪਹਿਲਾਂ ਤੁਹਾਨੂੰ ਦਿਖਾਇਆ ਉਹ, ਤੇ ਹੁਣ ਆ ਅੱਗੇ ਆ ਗਿਆ। ਇੱਥੋਂ ਦੀ ਸ਼ਾਇਦ ਜੇ ਮੀਂਹ ਮੂੰਹ ਪੈਂਦਾਗਾ ਉੱਪਰ ਹਨਾ ਪਹਾੜ ਤੋਂ, ਉਹ ਪਾਣੀ ਮੇਰੇ ਖਿਆਲ ਨਾਲ ਇਹਦੇ ਵਿੱਚ ਦੀ ਜਾਂਦਾ ਹੋਊਗਾ। ਨੀਚੇ ਸ਼ਹਿਰ 'ਚ ਹੀ ਵਗ ਜਾਂਦਾ ਪਾਣੀ। ਵੈਸੇ ਜਾਈ ਵੀ ਜਾਂਦਾ ਸੀਗਾ, ਮੈਂ ਉਹ ਹੋਰ ਪਾਸੇ ਦੀ ਜਾ ਰਿਹਾ ਹੋਊਗਾ। ਤੇ ਮੀਂਹ ਇੱਥੇ ਬਈ ਹੁਣ ਬਹੁਤ ਪਈ ਜਾਂਦੇ ਆ, ਤੁਹਾਨੂੰ ਮੈਂ ਬਹੁਤ ਵਾਰੀ ਦੱਸਤਾ, ਡੇਲੀ ਵਾਂਗੂ ਮੀਂਹ ਪੈਂਦਾ। ਅੱਜ ਥੋੜਾ ਜਿਹਾ ਮੌਸਮ ਸਾਫ਼ ਆ, ਫਿਰ ਵੀ ਸ਼ਾਮ ਤੱਕ ਦੇਖੋ ਮੀਂਹ ਆਉਂਦਾ ਕਿ ਨਹੀਂ ਆਉਂਦਾਗਾ। ਅੰਦਰੋਂ ਦੇਖੋ ਜੀ ਤੁਸੀਂ ਕਿਸ ਤਰ੍ਹਾਂ ਹਨਾ ਬਾਈ ਹੱਥਾਂ ਨਾਲ ਇਹਦੀ ਡਿਜ਼ਾਈਨਿੰਗ ਕੀਤੀ ਹੋਈ ਆ। ਤੇ ਇਹ ਪੱਥਰ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਕਹਿੰਦੇ ਬਹੁਤ ਕੀਮਤੀ ਆ। ਇੱਕ ਥੋੜਾ ਤੁਹਾਨੂੰ ਹੋਰ ਦੱਸਦਾ ਵੀ ਇਹਦੇ 'ਚ ਤੁਸੀਂ ਐਂ ਦੇਖੋ ਵੀ ਇਹਦੇ 'ਚ ਥੱਲਿਓਂ ਲੈ ਕੇ ਉੱਥੋਂ ਤੱਕ ਕੋਈ ਵੀ ਟੋਟਾ ਨਹੀਂ ਹੈਗਾ, ਨਾ ਇੱਥੇ ਕੋਈ ਉਹ ਹੈਗਾ ਕੱਟ ਵੀ ਇੱਥੋਂ ਅਲੱਗ ਟੁਕੜੀ ਲੱਗੀ ਹੋਵੇ ਹਨਾ, ਇਹ ਅਲੱਗ ਲੱਗੀ ਹੋਵੇ ਹਨਾ।
ਕੱਟ ਤੇ ਪੂਰੇ ਕਿਸੇ ਗੇਟ 'ਚ ਵੀ ਨਹੀਂ।
ਹਾਂ, ਤੇ ਇਸ ਕਰਕੇ ਤੇ ਆ ਜਿਹੜਾ ਸਾਰੀ ਡਿਜ਼ਾਈਨਿੰਗ ਇਹ ਹੱਥਾਂ ਨਾਲ ਇਹਨਾਂ ਨੇ ਪਾਈ ਹੋਈ ਹੈਗੀ। ਜੈਪੁਰ ਦੀ ਇਹੀ ਖਾਸੀਅਤ ਹੈਗੀ ਜਿਹੜਾ ਇੱਥੇ ਆ ਚੀਜ਼ਾਂ ਦੇਖਣ ਵਾਲੀਆਂ ਹਨਾ, ਬਹੁਤ ਸੋਹਣਾ ਲੱਗਦਾ ਬਈ। ਇਹਦੇ ਉੱਪਰ ਵੀ ਜਾਇਆ ਜਾਂਦਾਗਾ, ਉੱਪਰੋਂ ਵੀ ਤੁਹਾਨੂੰ ਇਹਦਾ ਪੂਰਾ ਵਿਊ ਦਿਖਾਉਣੇ ਆ ਅਸੀਂ। ਬਿਲਕੁਲ ਟੌਪ ਤੇ ਆ ਗਏ ਜੀ ਅਸੀਂ। ਤੇ
So this high or
ਆ ਫੋਰਨ ਵਾਲੇ ਫਿਰਦੇ ਹੈਗੇ ਜੀ, ਫੋਟੋਆਂ ਕਲਿੱਕ ਕਰੀ ਜਾਂਦੇ ਆ। ਸਾਡੀ ਤਾਂ ਸਮਝ ਨਹੀਂ ਆਉਂਦੀ ਹੋਣੀ ਇਹਨਾਂ ਨੂੰ। ਪਹਿਲਾ ਪਾਰਟ ਉਹ ਰਹਿ ਗਿਆ ਜੀ ਜਿੱਥੋਂ ਆਪਾਂ ਐਂਟਰ ਹੋਏ ਸੀ, ਸੈਕੰਡ ਪਾਰਟ ਆ ਜਿੱਥੇ ਆਪਾਂ ਖੜੇ ਆਂਗੇ, ਤੇ ਉਹ ਤੀਜਾ ਪਾਰਟ ਹੈਗਾ ਅੱਗੇ। ਤਿੰਨ ਪਾਰਟਾਂ ਚ ਆ ਇਹ। ਤੁਸੀਂ ਇਸ ਤੋਂ ਅੱਗੇ ਆਪਾਂ ਤੀਜੇ 'ਚ ਵੀ ਜਾ ਕੇ ਆਵਾਂਗੇ, ਉਹ ਵੀ ਦੇਖ ਕੇ ਆਵਾਂਗੇ।
ਇਹ ਆ ਗਈ ਜੀ ਤੀਸਰੀ ਲੋਕੇਸ਼ਨ ਆਪਣੀ, ਜਿਹੜੀ ਪਹਿਲੀ 'ਚ ਵੀ ਜਾਇਆ, ਦੂਸਰੀ 'ਚ ਵੀ ਜਾਏ, ਇਹ ਹੈਗੀ ਆ ਤੀਸਰੀ, ਠੀਕ ਹੈ ਜੀ। ਤੇ ਇਹ ਤੀਜੀ ਬਾਈ, ਇਹਨੂੰ ਕਹਿੰਦੇ 300 ਸਾਲ ਪੁਰਾਣੀ ਹੈ, ਇਹ 300 ਸਾਲ ਹੋ ਗਿਆ ਇਹਨੂੰ ਬਣੀ ਨੂੰ, ਤੇ ਅਜੇ ਤੱਕ ਵੀ ਇਹ ਮਤਲਬ ਤੁਸੀਂ ਦੇਖੋਗੇ ਜਿਵੇਂ ਜਿਵੇਂ ਪੁਰਾਣੀ ਹੁੰਦੀ ਜਾਂਦੀ ਹੈ ਉਦੋਂ ਇਹਦਾ ਹੋਰ ਵੀ ਇਹ ਸੋਹਣੀ ਹੁੰਦੀ ਜਾਂਦੀ ਆ। ਆ ਵਿੱਚੋਂ ਦੇਖੋ ਤੁਸੀਂ, ਬੜੀ ਕਲਾਕਾਰੀ ਚੰਗੀ ਕੀਤੀ ਹੋਈ ਹੈ ਇਹਦੇ ਤੇ, ਠੀਕ ਹੈ ਜੀ। ਤੇ ਜਿਹੜੀ ਉਹ ਆਪਾਂ ਪਹਿਲਾਂ ਜਾ ਕੇ ਆਏ ਆ ਹਰਪਾਲ, ਉਹ ਕਿੰਨੇ ਸਾਲ? 120 ਸਾਲ। ਉਹ ਜਿਹੜੀ ਚ ਪਹਿਲਾਂ ਜਾ ਕੇ ਆਏ ਆ ਉਹਨੂੰ 120 ਸਾਲ ਹੋ ਗਏ ਬਣੀ ਹੋਈ ਨੂੰ, ਤੇ ਇਹਨੂੰ ਪੂਰਾ 300 ਸਾਲ ਹੋ ਗਿਆ ਬਣੀ ਹੋਈ ਨੂੰ। ਤੇ ਬਾਕੀ ਉਹ ਉੱਪਰ ਤੁਹਾਨੂੰ ਪਹਿਲਾਂ ਵੀ ਦੱਸਿਆਗਾ, ਸ਼੍ਰੀ ਗਣੇਸ਼ ਜੀ ਦਾ ਮੰਦਿਰ ਹੈਗਾ। 400 ਪੌੜੀਆਂ ਚੜ੍ਹ ਕੇ ਉੱਪਰ ਜਾਣਾ ਪੈਂਦਾ ਹੈਗਾ। ਆ ਬਈ ਜਿਹੜਾ ਖੂਹ ਹੈਗਾ, ਇਹ ਵੀ 300 ਸਾਲ ਪੁਰਾਣਾ ਹੈਗਾ, ਠੀਕ ਆ ਜੀ। ਤੇ ਇਹਦੇ ਵਿੱਚ ਤੁਸੀਂ ਆ ਦੇਖ ਲਓ, ਪਾਣੀ ਉੱਪਰ ਹੀ ਹੈਗਾ। ਤੇ ਇਹ ਕਹਿੰਦੇ ਪਾਣੀ ਮਤਲਬ ਕਿ ਮੀਂਹ ਆਉਣ ਦੇ ਕਾਰਨ ਇਹ ਉੱਪਰ ਆ ਗਿਆ ਪਾਣੀ, ਵੈਸੇ ਤਾਂ ਪਾਣੀ ਥੱਲੇ ਹੀ ਹੁੰਦਾ ਗਾ ਇਹਦਾ ਵੀ, ਥੱਲਿਓਂ ਇੰਨਾ ਥੱਲੇ ਵੀ ਨਹੀਂ ਹੁੰਦਾ, ਦਿਖਦਾ ਹੁੰਦਾ ਪਾਣੀ। ਤੇ ਹੁਣ ਥੋੜਾ ਜ਼ਿਆਦਾ ਭਰਿਆ ਹੋਇਆ, ਮੀਂਹ ਇੰਨੇ ਜ਼ਿਆਦਾ ਪਈ ਜਾਂਦੇ ਨਾ ਇਸ ਟਾਈਮ ਇੱਥੇ। 300 ਸਾਲ ਪੁਰਾਣਾ ਇਹ ਵੀ ਖੂਹ ਇੱਥੇ।
ਪਾਣੀ ਤਾਂ ਕਿੰਨਾ ਸਾਫ਼ ਹੈ ਨਾ ਯਾਰ।
ਆ ਪੌੜੀਆਂ ਵੀ ਦੇਖੋ ਬਾਈ ਤੁਸੀਂ, 3 ਸਾਲ ਪੁਰਾਣੀਆਂ ਪੌੜੀਆਂ। ਵੈਸੇ ਕੋਈ ਦਿਖਾਉਣ ਦਾ ਰੀਜ਼ਨ ਮੈਂ ਇੱਕ ਇਹ ਹੈਗਾ, ਮੈਂ ਇੱਕ ਆਹ ਚੀਜ਼ ਦੇਖੀ ਇੱਥੇ। ਤੁਸੀਂ ਆਹ ਦੇਖੋ, ਆਹ ਬਣੇ ਹੋਏ, ਇੱਧਰ ਵੀ ਬਣੇ ਹੋਏ ਆ ਤੇ ਆ ਥੱਲੇ ਤੇ ਉੱਪਰ ਵੀ ਬਣੇ ਹੋਏ ਆ, ਲਾਸਟ ਤੱਕ ਬਣੇ ਹੋਏ ਆ। ਮਤਲਬ ਜਿਵੇਂ ਆਪਾਂ ਉੱਪਰ ਚੜਨ ਵਾਸਤੇ ਸਹਾਰਾ ਹਨਾ, ਵੀ ਇੱਧਰ ਕੋਈ ਡਿੱਗ ਨਾ ਪਵੇ, ਉਹ ਚੀਜ਼ ਬਣੀ ਹੁੰਦੀ ਆ ਆਪਣੇ ਘਰਾਂ 'ਚ। ਹੁਣ ਤਾਂ ਹਰੇਕ ਦੇ ਹੁੰਦੇ ਹੀ ਹੁੰਦੇ ਆ, ਵੀ ਇੱਥੇ ਪਹਿਲਾਂ ਵੀ ਕੁਝ ਵੀ ਲਾ ਲਓ ਤੁਸੀਂ, ਇਹਦੇ 'ਚ ਫਿੱਟ ਕਰਨ ਵਾਸਤੇ ਇਸ ਤਰ੍ਹਾਂ ਬਣਾਇਆ ਹੋਇਆ। ਆਹ ਇੱਟਾਂ ਦਾ ਹੀ ਉਹਦੇ ਵਿੱਚ ਹੀ ਫਿੱਟ ਕੀਤੇ ਹੋਏ ਆ ਇਹ। ਹੁਣ ਤਾਂ ਮੰਨ ਕੇ ਸਟੀਲ ਦੀਆਂ ਗਰਿੱਲਾਂ ਗਰੁੱਲਾਂ ਇਹੋ ਜਿਹਾ ਕੁਝ ਲੱਗਦਾਗਾ, ਤੁਹਾਨੂੰ ਪਤਾ ਹੀ ਹੈਗਾ। ਤੇ ਪਹਿਲਾਂ ਇਹਦੇ 'ਚ ਕੁਛ ਆਹ ਡੰਡੇ ਡੁੰਡੇ ਅੜਕਾ ਦਿੰਦੇ ਹੋਣਗੇ ਜਾਂ ਕੁਝ ਹੋਰ ਲੱਗਦਾ ਹੋਊਗਾ ਬਾਈ ਇਹਦੇ 'ਚ, ਠੀਕ ਹੈ ਜੀ। ਆਹ ਦੇਖੋ, ਪਹਿਲਾਂ ਇਹ ਬਹੁਤ ਪੁਰਾਣੇ ਸਮਿਆਂ ਦੀਆਂ ਚੀਜ਼ਾਂ ਆਈਆਂ। ਟਾਈਮ ਹੋ ਗਿਆ ਜੀ 3:30 ਦਾ ਤੇ ਅਸੀਂ ਵਾਪਸ ਜਾਣ ਲੱਗੇ ਸੀਗੇ, ਵਾਪਸ ਨਹੀਂ ਮਤਲਬ ਹੋਰ ਜਗ੍ਹਾ ਹੋਰ ਲੋਕੇਸ਼ਨ ਤੇ ਜਾਣ ਲੱਗੇ ਸੀਗੇ। ਤੇ ਬਾਈ ਦਾ ਆਟੋ ਖਰਾਬ ਹੋ ਗਿਆ ਮੈਨੂੰ ਲੱਗਦਾ, ਸਮੈਲ ਜੀ ਆਈ ਜਾਂਦੀ ਆ, ਪਤਾ ਨਹੀਂ ਕੁਛ ਥੱਲਿਓਂ ਧੂੰਆਂ ਜਿਹਾ ਕੱਢ ਗਿਆ। ਬਾਈ ਨੇ ਆਟੋ ਬਾਈ ਦੂਸਰਾ ਮੰਗਾ ਲਿਆ, ਹੁਣ ਇਹਦੇ 'ਚ ਜਾਂਦੇ ਆਂਗੇ। ਹੁਣ ਬਾਈ ਜਿਹੜੀ ਤੁਹਾਨੂੰ ਅਸੀਂ ਸਾਹਮਣੇ ਆ ਦੁਕਾਨ ਦਿਖਾ ਰਹੇ ਆ, ਠੀਕ ਆ ਨਾ, ਇਹਦਾ ਨਾਂ ਹੈਗਾ ਕਿ ਕਾਲੂ ਚਾਚਾ ਦੇ ਨਾਂ ਤੋਂ ਮਸ਼ਹੂਰ ਆ, ਕੱਲੂ ਚਾਚਾ, ਠੀਕ ਆ। ਜੋੜੇ ਜੁੱਤੀਆਂ ਦੀ ਦੁਕਾਨ ਆ, 90 ਸਾਲ ਪੁਰਾਣੀ ਦੁਕਾਨ ਆ ਇਹ। ਆਲ ਲੈਦਰ ਆਈਟਮ ਲਿਖਿਆ ਹੋਇਆ ਹੈਗਾ। ਵੈਸੇ ਅਸੀਂ ਵੀ ਜੋੜੇ ਜੁੱਤੀਆਂ ਹੀ ਵੇਚਦੇ ਆ, ਤੁਹਾਨੂੰ ਪਤਾ ਸਟੋਰ ਤੇ ਕੰਮ ਕਰਦੇ ਆਂਗੇ। ਤੇ ਆਪਾਂ ਚੱਲ ਕੇ ਦੇਖਦੇ ਆ ਇਹਨਾਂ ਕੋਲੇ ਕੀ ਕੁਛ ਆਈਟਮ ਹੈਗੇ, ਠੀਕ ਹੈ ਜੀ। 90 ਸਾਲ ਪੁਰਾਣੀ ਇਹ ਬੜੀ ਇੱਥੇ ਜੈਪੁਰ ਦੇ ਵਿੱਚ ਮਸ਼ਹੂਰ ਹੈਗੀ ਕੱਲੂ ਚਾਚਾ ਦੇ ਨਾਂ ਤੇ। ਜਿਹੜਾ ਕੰਮ ਕਰਦੇ ਆ ਬਾਈ ਉਸੇ 'ਚ ਹੀ ਆ ਕੇ, ਤੇ ਬੜੀ ਮਸ਼ਹੂਰ ਦੁਕਾਨ ਆ ਇਹ। ਜੇ ਤੁਸੀਂ ਕਦੇ ਆਓ ਤਾਂ ਤੁਹਾਨੂੰ ਲੋਕੇਸ਼ਨ ਵੀ ਦੱਸਾਂਗੇ। ਤੇ ਬੈਗ ਵਗੈਰਾ ਵੀ ਮਿਲਦੇ ਆ, ਜੁੱਤੀਆਂ ਚੱਪਲਾਂ ਸਭ ਕੁਝ ਹਨਾ, ਮੁੰਡੇ ਕੁੜੀਆਂ ਦਾ ਸਾਰਾ ਕੁਝ ਮਿਲਦਾਗਾ। ਤੇ ਬਾਈ ਕਹਿੰਦੇ ਵੀਡੀਓ ਬਣਾ ਲਓ, ਕੋਈ ਚੱਕਰ ਨਹੀਂ। ਕਿਵੇਂ?
ਪੂਰੀ 90 ਸਾਲ ਦੁਕਾਨ ਪੁਰਾਣੀ ਹੈ, 90 ਸਾਲ।
ਹਾਂ, 90 ਸਾਲ ਪੁਰਾਣੀ ਆ ਇਹ।
ਜਿਹੜਾ ਇਹਦਾ ਓਨਰ ਆ ਨਾ, ਇੰਨਾ ਤਗੜਾ ਹੱਥ ਦਾ ਕਾਰੀਗਰ ਆ ਨਾ ਕਿ ਜੇ ਕੋਈ ਆਪਾਂ ਨੂੰ ਪੈਰ ਨੂੰ ਸਵੈਲਿੰਗ ਵਗੈਰਾ ਆਉਂਦੀ ਆ, ਕੋਈ ਆਪਣੇ ਗੋਡੇ ਗਿੱਟੇ ਦਰਦ ਕਰਦੇ ਆ, ਉਹਨਾਂ ਲਈ ਸਪੈਸ਼ਲ ਚੱਪਲ ਬਣਾਉਂਦੇ ਆ ਇਹ, ਆਯੁਰਵੈਦਿਕ ਚੱਪਲ।
ਹਾਂ,
ਜੁੱਤੀ ਹੋ ਗਈ, ਉਹ ਵੀ ਆਯੁਰਵੈਦਿਕ ਬਣਾਉਂਦੇ ਆ, ਖੁਦ ਬਣਾਉਂਦੇ ਆ, ਹੈਂਡਮੇਡ ਸ਼ੂਜ਼ ਆ ਸਾਰੇ ਇਹਨਾਂ ਦੇ।
ਖੁਦ ਬਣਾਉਂਦੇ ਆ? ਬੜੀ ਜਾਣਕਾਰੀ ਚੱਕੀ ਫਿਰਦਾ ਜੈਪੁਰ ਬਾਰੇ।
ਫਿਰ ਉਹ ਆ ਨਾ ਸੇਲਸਮੈਨ ਆ ਨਾ, ਸੇਲਸਮੈਨ ਨੂੰ ਸੇਲਸਮੈਨ ਕਾਪੀ ਕਰ ਲੈਂਦਾ ਹੁੰਦਾ।
ਹਾਂ, ਇਹ ਦੁਕਾਨ ਬਈ ਮਾਊਂਟ ਰੋਡ ਤੇ ਰਾਮਗੜ੍ਹ ਕੋ ਸ਼ਹਿਰ ਦਾ ਨਾਮ ਲੈਂਦੇ ਸੀਗੇ ਜੈਪੁਰ ਦੇ ਵਿੱਚ, ਠੀਕ ਹੈ ਜੀ। ਇਸ ਜਗ੍ਹਾ ਹੈ, ਜੇ ਤੁਸੀਂ ਕਦੇ ਆਓ, ਕਿਸੇ ਦਾ ਪੈਰ ਪੂਰ ਦਰਦ ਹੁੰਦਾ ਹੈ, ਖੁਦ ਉਦਾਂ ਦੀ ਜ਼ਿਆਦਾ ਕੰਫਰਟੇਬਲ ਚੱਪਲ ਜੁੱਤੀ ਵਗੈਰਾ ਖੁਦ ਬਣਾ ਕੇ ਦੇ ਦਿੰਦੇ ਹੈਗੇ। ਟਾਈਮ ਹੋ ਗਿਆ ਜੀ 4:30 ਦਾ ਤੇ ਸਵੇਰੇ 9 ਵਜੇ, ਪਤਾ ਨਹੀਂ 10 ਕੁ ਵਜੇ, ਮੇਰੇ ਟਾਈਮ ਨਹੀਂ ਯਾਦ, ਨਿਕਲੇ ਸੀਗੇ ਅਸੀਂ ਕਮਰੇ ਚੋਂ। ਤੇ ਜੈਪੁਰ ਅਸੀਂ ਕਾਫੀ ਕਵਰ ਕਰ ਲਿਆ, ਮਤਲਬ ਕਾਫੀ ਘੁੰਮ ਲਏ। ਥੋੜਾ ਬਹੁਤ ਚੀਜ਼ਾਂ ਹੋਰ ਰਹਿ ਗਈਆਂ ਹੋਣਗੀਆਂ। ਇੱਕ ਤੋਂ 10 ਕਿਲੋਮੀਟਰ ਹੋਰ ਹੈਗਾ ਦੂਰ, ਉਹ ਵੀ ਬੜੀ ਸੋਹਣੀ ਚੀਜ਼ ਹੈਗੀ। ਉੱਥੇ ਵੀ ਜੇ ਸਾਡਾ ਟਾਈਮ ਲੱਗਿਆ ਤਾਂ ਜਾਵਾਂਗੇ ਜ਼ਰੂਰ, ਮਨ ਵੀ ਸਾਡਾ ਪੂਰਾ ਹੈਗਾ ਦੋਨਾਂ ਦਾ ਜਾਣ ਦਾ। ਤੇ ਨਾਰਗੜ੍ਹ ਹਨਾ 10 ਕਿਲੋਮੀਟਰ ਹੈ, ਪਤਾ ਨਹੀਂ 10 ਕਿਲੋ ਆ ਕਿ 14 ਕਿਲੋਮੀਟਰ?
ਨਾਰਗੜ੍ਹ ਚੱਲ ਕੇ ਆਵਾਂਗੇ।
14 ਕਿਲੋਮੀਟਰ,
यहाँ से पड़ेगा आपको करीबन 16 किलोमीटर।
16 ਕਿਲੋਮੀਟਰ। ਬਾਈ ਨਾਲ ਸਾਡੀ ਜਰਨੀ ਹੋ ਗਈ ਜੀ ਪੂਰੀ। ਠੀਕ ਹੈ ਬਾਈ, thank you, ਧੰਨਵਾਦ। ਚਲੀਏ ਹਰਪਾਲ? Okay sir. Anjani ਦਾ ਹੈਲਮਟ ਪਤਾ ਨਹੀਂ ਹੋਊਗਾ ਕਿ ਹੈ ਨਹੀਂਗਾ ਕਿ ਹੈਗਾ ਗਾ? ਹੈਗਾ। ਅੰਜਨੀ ਬਾਈ ਤੇਰੇ ਅਸੀਂ ਨਾ ਹੈਲਮਟ ਨੂੰ ਲੌਕ ਲਾ ਕੇ ਗਏ ਸੀਗੇ ਤੇ ਸ਼ੁਕਰ ਆ ਕਿਸੇ ਨੇ ਚੱਕਿਆ ਨਹੀਂ, ਨਹੀਂ ਤੈਨੂੰ ਆ ਕੇ ਪੈਸੇ ਦੇਣੇ ਪੈਂਦੇ ਸਾਨੂੰ। ਟਾਈਮ ਹੋ ਗਿਆ ਜੀ 5:30 ਦਾ ਤੇ ਜਿਹੜੀ ਤੁਸੀਂ ਸਾਹਮਣੇ ਬਿਲਡਿੰਗ ਦੇਖੀ ਜਾਂਦੇ ਹੋ, ਇਮਾਰਤ ਦੇਖੀ ਜਾਂਦੇ ਹੋ, ਇਹਦਾ ਨਾਮ ਹੈਗਾ ਜੀ ਮਿਊਜ਼ੀਅਮ, ਜਿਹੜਾ ਜੈਪੁਰ ਦਾ ਸਭ ਤੋਂ ਵੱਡਾ ਮਿਊਜ਼ੀਅਮ ਹਾਲ ਹੈ ਇਹ ਹੈਗਾ ਜੀ। ਤੇ ਟਿਕਟ ਸਾਨੂੰ ਉਹੀ ਰੇਟ, ਦੋ ਜਣਿਆਂ ਦੀ 104 ਰੁਪਏ, ਸਿੰਗਲ ਟਿਕਟ 52 ਰੁਪਏ ਦੀ। ਜੇ ਤੁਸੀਂ ਸਟੂਡੈਂਟ ਹੋ ਤਾਂ ਤੁਹਾਡੇ ਕੋਲ ID card ਹੈਗਾ ਤਾਂ ਟਿਕਟ ਹਾਫ ਕਰ ਲਓ। ਫੋਰਨ ਦੇ ਬੰਦਿਆਂ ਦੀ ਇਹੀ ਡਬਲ ਟਿਕਟ ਲੱਗਦੀ ਆ। ਹਰੇਕ ਜਗ੍ਹਾ ਇਹੀ ਟਿਕਟ ਪ੍ਰਾਈਸ ਆ ਵੀਰੇ ਸਾਰੀਆਂ ਜਗ੍ਹਾ ਘੁੰਮਣ ਦਾ, ਤੇ ਨਾਰਮਲ ਜੀ ਟਿਕਟ ਹੈਗੀ, ਕੋਈ ਜ਼ਿਆਦਾ ਨਹੀਂ ਹੈਗੀ। ਇਹਦੇ ਅੰਦਰ ਦੀ ਬਾਈ ਫੁੱਲ ਵੀਡੀਓ, ਠੀਕ ਆ ਨਾ, ਥੋੜੀ ਜ਼ਿਆਦਾ ਵੱਡੀ ਹੋ ਗਈ ਸੀਗੀ ਤੇ ਉਹ ਤੁਹਾਨੂੰ ਆਪਣੇ ਆਪਣੇ ਚੈਨਲ ਤੇ ਮਿਲ ਜੂਗੀ। ਇਸ ਦੇ ਬਲੌਗ ਦੇ ਵਿੱਚ ਨਹੀਂ ਪਾਈ, ਉਹ ਅਲੱਗ ਤੋਂ ਪਾਵਾਂਗੇ ਆਪਾਂ ਤੇ ਆਪਾਂ ਨੂੰ ਆਪਣੇ ਚੈਨਲ ਤੇ ਮਿਲ ਜੂਗੀ ਤੁਹਾਨੂੰ। ਟਾਈਮ ਹੋ ਗਿਆ ਬਾਈ 7:15 ਤੇ ਅਸੀਂ ਸਵੇਰ ਦੇ ਕਮਰੇ ਚੋਂ ਨਿਕਲੇ ਹੋਏ ਆਂਗੇ ਤੇ ਹੁਣ ਜਾਂਦੇ ਆ ਕਮਰੇ 'ਚ। ਸਾਰਾ ਜੈਪੁਰ ਘੁੰਮ ਲਿਆ, ਬਸ ਇੱਕ ਦੋ ਜਗ੍ਹਾ ਰਹਿ ਗਈ ਜਿਹੜੀਆਂ ਇੱਥੋਂ ਦੂਰ ਸੀਗੀਆਂ। ਲਗਭਗ ਅਸੀਂ ਜਿੰਨਾ ਕੁ ਕਵਰ ਹੋਇਆ ਬਹੁਤ ਕਵਰ ਕਰ ਲਿਆ, ਲਗਭਗ ਅਸੀਂ ਘੁੰਮ ਹੀ ਲਿਆ ਸਾਰਾ ਜੈਪੁਰ। ਸਾਰਾ ਤਾਂ ਵੈਸੇ ਕਹਿ ਵੀ ਨਹੀਂ ਸਕਦੇ, ਬਸ ਇੱਕ ਦੋ ਜਗ੍ਹਾ ਰਹਿ ਗਈਆਂ। ਇੱਕੋ ਹੀ ਜਗ੍ਹਾ ਤੇ ਬਾਈ ਅੱਜ ਅਸੀਂ ਤੀਜੀ ਵਾਰ ਰੋਟੀ ਖਾਣ ਆਏ ਆ। ਜਿੱਥੇ ਅਸੀਂ ਰਹਿੰਦੇ ਆ ਉੱਥੋਂ ਘੱਟੋ ਘੱਟ 1.5-2 ਕਿਲੋਮੀਟਰ ਦੂਰ ਆਉਂਦੇ ਆ ਅਸੀਂ ਰੋਟੀ ਖਾਣ। ਤੇ ਰੋਟੀ ਇਹਨਾਂ ਦੀ ਠੀਕ ਹੁੰਦੀ ਆ, ਵਧੀਆ ਸਿੰਪਲ ਰੋਟੀ ਮਿਲ ਜਾਂਦੀ ਆ, ਦਾਲ ਮਿਲ ਜਾਂਦੀ ਆ ਤੇ ਸਾਨੂੰ ਵਧੀਆ ਲੱਗਦੀ ਹੈਗੀ। 10:30 ਪਹੁੰਚ ਗਏ ਬਾਈ ਅਸੀਂ ਆਪਦੇ ਕਮਰੇ 'ਚ, ਧਰਮਸ਼ਾਲਾ 'ਚ। ਸਾਨੂੰ ਪਤਾ ਗਾ, ਸਾਨੂੰ 2 ਰਾਤਾਂ ਹੋ ਗਈਆਂ ਇੱਥੇ ਤੇ ਸਾਡਾ ਹੁਣ ਤੱਕ 400 ਰੁਪਈਆ ਲੱਗਿਆ ਗਾ, ਠੀਕ ਆ। ਤੇ 200 ਰੁਪਏ ਦੇ ਵਿੱਚ 24 ਘੰਟੇ ਰੂਮ ਮਿਲਦਾ ਗਾ।
24 ਘੰਟੇ ਬਈ ਬਹੁਤ ਹੋ ਜਾਂਦੇ ਆ ਵੈਸੇ, ਕੋਈ 1000 1500 ਰੁਪਏ ਤੋਂ ਘੱਟ ਕਮਰਾ ਨਹੀਂ ਦਿੰਦਾ ਹੈਗਾ। ਤੇ ਜੇ ਸਾਨੂੰ ਬੈੱਡ ਨਾ ਵੀ ਲੱਗੇ ਹੁੰਦੇ ਨਾ 200 ਰੁਪਏ ਵਿੱਚ, ਤਾਂ ਵੀ ਕੰਮ ਲੋਟ ਸੀਗਾ, ਕਿਉਂਕਿ 200 ਰੁਪਏ ਵਿੱਚ ਕੌਣ ਕਮਰਾ ਦਿੰਦਾ ਬਾਈ। ਹੁਣ ਕਰਨੀ ਆ ਜੀ ਮੈਂ ਵੀਡੀਓ ਐਡਿਟ, ਟਾਈਮ ਬਹੁਤ ਲੱਗ ਜੂਗਾ, ਕੰਟੈਂਟ ਅੱਜ ਵਾਹਵਾ ਇਕੱਠਾ ਹੋਇਆ ਪਿਆ ਗਾ। ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।